ਮੇਰਾ ਨਾਮ ਡਾਕਟਰ ਸੁਸ਼ੀਲ ਦੇਵਗਨ ਹੈ ਜੀ। ਮੈਂ ਭਾਰਤੀ ਜਨਤਾ ਪਾਰਟੀ ਦਾ ਜਨਰਲ ਸਕੱਤਰ ਹਾਂ। ਮੇਰੀ ਧਰਮ ਪਤਨੀ ਸ਼੍ਰੀਮਤੀ ਬਲਿੰਦਰ ਕੌਰ ਜੀ ਮੇਰੇ ਨਾਲ ਬੈਠੇ ਆ। ਨਾ 2022 ਚ ਐਮਐਲਏ ਦੀ ਇਲੈਕਸ਼ਨ ਲੜੀ ਸੀ। ਮੈਂ ਇਸ ਜਗ੍ਹਾ ਤੋਂ ਹਲਕਾ ਪੱਛਮੀ ਤੋਂ ਕੌਂਸਲ ਦੀ ਇਲੈਕਸ਼ਨ ਲੜੀ, ਦੋ ਵਾਰ ਮੰਡਲ ਪ੍ਰਧਾਨ ਵੀ ਰਿਹਾ। ਅੱਜ ਜਿਹੜੀ ਤੁਹਾਨੂੰ ਤਕਲੀਫ ਦਿੱਤੀ ਗਈ ਹੈ, ਇਹ ਜਿਹੜੀ ਕੱਲ੍ਹ ਪ੍ਰੋਟੈਸਟ ਹੋਇਆ ਹੈ, ਸਾਡੇ ਇਸ ਹਲਕੇ ਦੇ ਸਾਬਕਾ ਐਮਐਲਏ ਡਾਕਟਰ ਰਾਜਕੁਮਾਰ ਵੇਰਕਾ ਜੀ, ਜਿਹੜੇ ਮੰਤਰੀ ਵੀ ਰਹੇ ਆ ਪੰਜਾਬ ਸਰਕਾਰ 'ਚ, ਉਹਨਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ, ਜਿਹੜਾ ਕਿ ਮੇਰਾ ਖਿਆਲ ਡਾਕਟਰ ਸਾਹਿਬ ਜਾਂ ਤੇ ਪੜ੍ਹੇ ਲਿਖੇ ਜ਼ਿਆਦਾ ਵਾ ਤੇ ਜਾਂ ਪੜ੍ਹੇ ਲਿਖੇ ਨਹੀਂ। ਦੋਵਾਂ ਗੱਲਾਂ 'ਚੋਂ ਤਾਂ ਇੱਕ ਗੱਲ ਹੈਗੀ ਆ ਨਾ, ਤੇ ਲਾਲਾ ਲਾਲਾ ਕਰਾਓ ਆਪਣੀ, ਸ਼ਾਬਾਸ਼ ਆਪੇ ਲੈ ਕੇ ਘਰ ਨੂੰ ਚੱਲ ਜਾਓ, ਇਹੋ ਕੰਮ ਹੀ ਕਰਦੇ ਨੇ ਡਾਕਟਰ ਸਾਹਿਬ ਹਮੇਸ਼ਾ। ਲੇਕਿਨ ਕੱਲ੍ਹ ਜਿਹੜਾ ਉਹਨਾਂ ਪ੍ਰੋਟੈਸਟ ਕੀਤਾ, ਉਹ ਇੱਕ ਨਰੇਗਾ ਸਕੀਮ ਸੀ। 2005 ਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਸਮੇਂ ਤੇ ਐਕਟ ਬਣਿਆ, ਨਰੇਗਾ ਐਕਟ। ਨਰੇਗਾ ਐਕਟ ਜਿਹੜਾ ਬਣਿਆ, ਉਹ ਨਰੇਗਾ ਨੂੰ ਚੇਂਜ ਕਰਕੇ ਇਹਨਾਂ ਨੇ 2006 ਚੋਂ ਲਾਗੂ ਵੀ ਹੋ ਜਾਂਦਾ ਹੈ। 2009 ਚ ਇਹਨਾਂ ਦੀ ਸਰਕਾਰ ਨੇ ਉਹਨੂੰ ਚੇਂਜ ਕਰਕੇ ਉਹਦੇ ਅੱਗੇ ਐਮਜੀ ਲਿਖਤਾ ਹੈ। ਲੋਕਾਂ ਨੂੰ ਕਹਿ ਤਾ ਕਹੋ ਜੀ ਮਨਰੇਗਾ, ਲੇਕਿਨ ਮਨਰੇਗਾ ਨਹੀਂ ਹੈ, ਐਮਜੀ ਨਰੇਗਾ, ਐਮਜੀ ਨਰੇਗਾ। ਲੇਕਿਨ ਲੋਕਾਂ ਨੂੰ ਕਹੀ ਗਏ ਮਨਰੇਗਾ, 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 ਮਨਰੇਗਾ ਨਹੀਂ ਸੀ, ਐਮਜੀ। ਹੁਣ ਇਹ ਸਾਹਮਣੇ ਆ ਦੱਸਣ ਆ ਗਏ, ਉਹਦੇ ਲਾ ਕੇ ਇਹਨਾਂ ਨੇ ਆਪ ਹੀ ਮਹਾਤਮਾ ਗਾਂਧੀ ਨਰੇਗਾ ਲਾਤਾ। ਮਹਾਤਮਾ ਗਾਂਧੀ ਨਰੇਗਾ ਲਾਉਣ ਦੇ ਨਾਲ ਚੱਲਦਾ ਰਿਹਾ। ਮਹਾਤਮਾ ਗਾਂਧੀ ਰਾਸ਼ਟਰਪਿਤਾ ਨੇ, ਅਸੀਂ ਵੀ ਮੰਨਦੇ ਹਾਂ, ਸਾਡੇ ਵੀ ਰਾਸ਼ਟਰਪਿਤਾ ਨੇ ਉਹ। ਅਸੀਂ ਕਦੋਂ ਮੰਨਣ ਤੋਂ ਇਨਕਾਰ ਕਰਦੇ ਹਾਂ? ਸਾਡੇ ਪ੍ਰਧਾਨ ਮੰਤਰੀ ਜੀ ਵੀ ਫੂਲ ਅਰਪਿਤ ਕਰਨ ਜਾਂਦੇ ਨੇ, ਮਾਲਾ ਅਰਪਿਤ ਕਰਦੇ ਨੇ। 2 ਅਕਤੂਬਰ ਨੂੰ ਅਸੀਂ ਵੀ ਸਾਰੇ ਲੋਕ ਮਹਾਤਮਾ ਗਾਂਧੀ ਜੀ ਦਾ, ਅੱਜ ਮਹਾਤਮਾ ਗਾਂਧੀ ਜੀ ਦੇ ਦਿਨ ਦੇ ਉੱਪਰ ਹੀ, ਜਿੱਦਣ ਜਨਮ ਤਰੀਕ ਦੇ ਉੱਪਰ ਹੀ ਉਹਨਾਂ ਨੇ ਜਿਹੜਾ ਭਾਰਤ ਦੀ ਸਾਫ਼ ਸਫਾਈ ਦਾ ਕੰਮ ਚਾਲੂ ਕੀਤਾ ਸੀ ਮੋਦੀ ਸਾਹਿਬ ਨੇ। ਔਰ ਅੱਜ ਅਸੀਂ ਉਹਨਾਂ ਰਾਸ਼ਟਰਪਿਤਾ ਮੰਨਦੇ ਹਾਂ। ਅਸੀਂ ਤੇ ਕਹਿੰਦੇ ਜੀ ਵੀ ਰਾਸ਼ਟਰਪਿਤਾ ਨਹੀਂ ਹੈ। ਅਸੀਂ ਕੋਈ ਉਹਨਾਂ ਦਾ ਨਾਮ ਹਟਾ ਕੇ ਕੋਈ ਨੰਬਰ ਥੋੜ੍ਹਾ ਬਣਾਉਣਾ ਚਾਹੁੰਦੇ ਹਾਂ। ਉਹਦੇ ਨਾਲ ਕੋਈ ਨਾਮ ਥੋੜ੍ਹਾ ਨੰਬਰ ਬਣ ਜਾਣਗੇ ਕਿਆ? ਲੇਕਿਨ ਸਿਰਫ ਇੱਕ ਸਕੀਮ ਚੇਂਜ ਕੀਤੀ, ਜੋ ਸਕੀਮ ਚੇਂਜ ਕਰਦੇ ਹੋ, ਕੁਝ ਨਾ ਕੁਝ ਬਦਲਾਅ ਕਰਨੇ ਪੈਂਦੇ ਨੇ। ਬਦਲਾਅ ਕਰਨ ਦੇ ਨਾਲ ਲੋਕਾਂ ਨੂੰ ਸਮਝ ਲੱਗਦੀ ਹੈ ਕਿ ਉਹ ਸਕੀਮ ਨਹੀਂ, ਹੁਣ ਆਹ ਸਕੀਮ ਹੈ, ਜਿਹਦੇ ਕਰਕੇ ਅਸੀਂ ਉਹਦੀ ਜਿਹੜੀ ਸਕੀਮ ਦਾ ਨਾਮ ਬਦਲ ਕੇ ਵਿਕਸਿਤ ਭਾਰਤ ਗਰੰਟੀ ਰੁਜ਼ਗਾਰ ਜੀਵਿਕਾ ਕਰਤਾ। ਇਹਦੇ 'ਚ ਕੀ ਮਾੜਾ ਕਰਤਾ ਜੀ? ਜਿਹੜੇ ਗਰੀਬ ਲੋਕ ਆ, ਗਰੀਬੀ ਦੇ ਰੇਖਾ ਦੇ ਥੱਲੇ ਰਹਿੰਦੇ ਆ, ਬੀਪੀਐਲ ਕਾਰਡ ਵਾਲੇ ਨੇ, ਗਰੀਬ ਨੇ, ਜਿਹੜੇ ਵੀ ਗਰੀਬ ਲੋਕ ਨੇ, ਐਸਸੀ ਐਸਟੀ ਪਰਿਵਾਰਾਂ ਦੇ ਲੋਕ ਨੇ, ਉਹਨਾਂ ਨੂੰ 100 ਦਿਨ ਦੀ ਪਹਿਲੋਂ ਗਰੰਟੀ ਸੀ ਇਹਦੇ ਤਹਿਤ, ਇਸ ਸਕੀਮ ਦੇ ਤਹਿਤ, ਇਸ ਐਕਟ ਦੇ ਤਹਿਤ 100 ਦਿਨ ਦਾ ਰੁਜ਼ਗਾਰ ਦੇਣਾ ਤੁਸੀਂ। ਜੇ ਰੁਜ਼ਗਾਰ ਨਹੀਂ ਮਿਲਦਾ ਉਹਨੂੰ 100 ਦਿਨ ਦਾ ਬੰਦੇ ਨੂੰ, ਜਾਂ ਦਿਹਾੜੀ ਨਹੀਂ ਲੱਗੀ ਉਹਦੀ 15 ਦਿਨ ਤੋਂ, ਰੁਜ਼ਗਾਰ ਭੱਤਾ ਦੇਣਾ ਹੈ ਗਰੀਬ ਨੂੰ।
ਲੇਕਿਨ ਇਹਦੇ ਬਾਰੇ ਤਾਂ ਕਿਸੇ ਨੇ ਜਾਂਚ ਕੀਤੀ ਨਹੀਂ ਤੇ ਕਰਵਾਈ ਨਹੀਂ, ਨਾ ਪੁੱਛਣ ਨਹੀਂ ਗਿਆ ਕਦੀ ਡਾਕਟਰ ਰਾਜਕੁਮਾਰ ਜੀ ਕਿਸੇ ਪਿੰਡ 'ਚ ਪੁੱਛਣ ਤੇ ਗਏ ਨਹੀਂ ਕਿ ਗਰੀਬ ਨੂੰ ਵੀ ਗਰੀਬਾ ਤੇਰੀ ਦਿਹਾੜੀ ਲੱਗਦੀ ਹੂ, ਤੈਨੂੰ ਪੈਸੇ ਮਿਲਦੇ ਆ, ਕਿੰਨੇ ਦਿਨ ਦੀ ਦਿਹਾੜੀ ਲੱਗੀ ਹੈ, ਤੈਨੂੰ ਰੁਜ਼ਗਾਰ ਭੱਤਾ ਮਿਲ ਗਿਆ? ਇਹ ਤਾਂ ਕਦੀ ਪੁੱਛਿਆ ਨਹੀਂ ਆਪਾਂ ਜਾ ਕੇ। ਹੁਣ ਮੋਦੀ ਸਰਕਾਰ ਨੇ 100 ਦਿਨ ਤੋਂ 125 ਦਿਨ ਕਰਤੇ ਆ ਵੀ ਗਰੀਬ ਦੇ 25 ਦਿਨ ਵਧਾਤੇ ਆ। ਤਕਲੀਫ ਤੇ ਇਸ ਗੱਲ ਦੀ ਹੈ ਵੀ ਮੋਦੀ ਸਾਹਿਬ ਗਰੀਬ ਦੀ ਗੱਲ ਕਿਉਂ ਕਰਦੇ ਆ? ਅਸੀਂ ਜਿਸ ਭਾਈਚਾਰੇ ਤੋਂ ਆਉਂਦੇ ਆ, ਜਿਸ ਭਾਈਚਾਰੇ ਦੀ ਰਾਜਨੀਤੀ ਕਰਦੇ ਆ, ਉਸ ਭਾਈਚਾਰੇ ਵਾਸਤੇ ਸਕੀਮ ਹੈ, ਲੇਕਿਨ ਉਸ ਭਾਈਚਾਰੇ ਦੇ 25 ਦਿਨ ਵਧਾਤੇ ਆ ਭਲਿਆ ਲੋਕਾ, ਤੇ ਕੀ ਤਕਲੀਫ ਹੋ ਗਈ? ਦੋ ਮੋਦੀ ਸਾਹਿਬ ਇੱਕ ਐਸੇ ਪ੍ਰਧਾਨ ਮੰਤਰੀ ਆਇਆ ਦੇਸ਼ ਦੇ ਵਿੱਚ, 80 ਸਾਲਾਂ ਚ ਦੇ ਜੋ ਪ੍ਰਧਾਨ ਮੰਤਰੀ ਵੇਖੇ ਤੇ ਗਰੀਬਾਂ ਦਾ ਮਸੀਹਾ ਪ੍ਰਧਾਨ ਮੰਤਰੀ ਆਇਆ ਦੇਸ਼ ਦਾ, ਜਿਹੜੀ ਗਰੀਬ ਦੀ ਗੱਲ ਕਰਦਾ ਹੈ। ਅੱਜ ਜਿੰਨੀਆਂ ਦੇਸ਼ ਸਕੀਮਾਂ ਚੱਲ ਰਹੀਆਂ, 100, 125 ਸਕੀਮ ਗਰੀਬਾਂ ਵਾਸਤੇ ਚੱਲਦੀ ਹੈ, ਲੇਕਿਨ ਇਹ ਪੰਜਾਬ ਸਾਡਾ ਪਿੱਛੇ ਚਲਾ ਗਿਆ, ਇੱਥੇ ਉਹ ਸਕੀਮਾਂ ਲਾਗੂ ਨਹੀਂ ਹੋਣ ਦਿੱਤੀਆਂ ਜਾ ਰਹੀਆਂ। ਕਿਉਂ? ਕਿਉਂਕਿ ਜਦੋਂ ਦੀ ਸਾਡੀ ਸਰਕਾਰ ਆਈ ਹੈ 2014 ਦੀ, ਭਾਰਤ ਸਰਕਾਰ ਸਾਡੀ ਬਣੀ ਹੈ, ਉਸ ਤੋਂ ਬਾਅਦ ਇੱਥੇ ਸਰਕਾਰ ਉਲਟ ਬਣਦੀ ਪਈ ਔਰ ਉਲਟ ਸਰਕਾਰ ਜਿਹੜੀ ਹੈ ਚਾਹੁੰਦੀ ਨਹੀਂ ਕਿ ਕਿਸੇ ਗਰੀਬ ਦਾ ਘਰ ਬਣ ਜੇ, ਕਿਸੇ ਗਰੀਬ ਨੂੰ ਲੈਂਟਰ ਪੈ ਜੇ, ਕਿਸੇ ਗਰੀਬ ਦੀ ਜਿਹੜੀ ਕਣਕ 2021 ਤੋਂ ਬਾਅਦ, ਕਰੋਨਾ ਤੋਂ ਬਾਅਦ ਅਸੀਂ ਦੇਣੀ ਸ਼ੁਰੂ ਕੀਤੀ ਗਰੀਬਾਂ ਨੂੰ, ਉਹਨਾਂ ਨੂੰ ਪੂਰੀ ਮਿਲਦੀ ਨਹੀਂ। ਉਹ ਤੇ ਡਾਕਟਰ ਸਾਹਿਬ ਨੇ ਕਦੀ ਪੁੱਛੀ ਨਹੀਂ ਜਾ ਕੇ ਅੱਗੇ ਗਰੀਬ ਨੂੰ ਵੀ ਭਲਿਆ ਲੋਕਾ ਤੈਨੂੰ ਕਣਕ ਪੂਰੀ ਮਿਲਦੀ ਹੈ ਜਿਹੜੀ ਭਾਰਤ ਸਰਕਾਰ ਦੀ ਆਂਦੀ ਹੈ? ਉਹ ਤੇ ਕੱਟੇ ਗਏ ਕਾਰਡ ਗਰੀਬ ਦੇ, ਉਹ ਅੱਜ ਰੋਂਦੇ ਫਿਰਦੇ ਆ। ਤੁਸੀਂ ਕਿਸੇ ਪਿੰਡ 'ਚ ਚੱਲ ਜਾਓ, ਅੱਜ 100 ਗਰੀਬ ਦੇ ਕੋਲ ਚਲੇ ਜਾਓ, 60 ਗਰੀਬਾਂ ਦੇ ਕਾਰਡ ਨਹੀਂ ਜੇ ਹੈਗੇ ਕਣਕਾਂ ਦੇ, ਕੱਟੇ ਪਏ ਜੇ, 40 ਬੰਦੇ ਨੂੰ ਮਿਲਦੀ ਜੇ। ਜਿਹੜੀ ਕਣਕ ਗਰੀਬ ਨੂੰ ਮਿਲਣੀ ਚਾਹੀਦੀ ਨਹੀਂ ਮਿਲਦੀ, ਅਮੀਰ ਨੂੰ ਮਿਲਦੀ ਪਈ ਆ। ਉਹ ਡਾਕਟਰ ਸਾਹਿਬ ਨੇ ਕਦੀ ਨਹੀਂ ਪੁੱਛੀ ਜਾ ਕੇ, ਨਾ ਡਾਕਟਰ ਸਾਹਿਬ ਨੇ ਕਦੀ ਆਪਣੀ ਕਰੀਬ ਟੁੱਟਣ ਦਿੱਤੀ ਕੋਟ ਦੀ, ਨਾ ਟਾਈ ਦੀ ਕਰੀਬ ਟੁੱਟਣ ਦਿੱਤੀ ਆ, ਨਾ ਕਦੀ ਗਰੀਬ ਦੇ ਘਰ ਜਾ ਕੇ ਮੈਂ ਰੋਟੀ ਚੌਂਕੜੀ ਮਾਰ ਕੇ ਕਦੀ ਕਿਸੇ ਦੇ ਘਰ ਖਾਣਾ ਖਾਂਦੇ ਵੇਖਿਆ ਡਾਕਟਰ ਸਾਹਿਬ ਨੂੰ, ਨਾ ਕਦੀ ਕਿਸੇ ਡਾਕਟਰ ਸਾਹਿਬ ਨੂੰ ਗਰੀਬ ਦੇ ਨਾਲ ਗਲੇ ਲਾਉਂਦੇ ਵੇਖਿਆ। ਗਰੀਬ ਸਾਹਿਬ, ਤੁਸੀਂ ਅਮੀਰਾਂ ਦੇ ਲੀਡਰ ਹੋ, ਤੁਸੀਂ ਹੁਣ ਆਪਣੀ ਵਿਰਾਸਤ ਭੁੱਲ ਕੇ ਅਮੀਰਾਂ ਦੇ ਲੀਡਰ ਬਣ ਗਏ ਹੋ, ਅਮੀਰਾਂ ਦੀਆਂ ਗੱਲਾਂ ਕਰਦੇ ਹੋ, ਤੁਸੀਂ ਗਰੀਬ ਦੀ ਗੱਲ ਨਹੀਂ ਜੇ ਕਰਦੇ। ਜੇ ਮੋਦੀ ਸਾਹਿਬ ਕਰਦੇ ਆ, ਉਹਨੂੰ ਚੰਗੇ ਤਰੀਕੇ ਨਾਲ ਲਾਗੂ ਕਰਾਓ ਦੇ ਪੰਜਾਬ ਦੇ ਵਿੱਚ। ਪਹਿਲੀ ਗੱਲ ਮੈਂ ਪਹਿਲਾਂ ਦੱਸਿਆ ਕਿ ਕੋਈ ਜਦੋਂ ਸਕੀਮ ਬਦਲਦੇ, ਉਹ 'ਚ ਬਦਲਾਅ ਲਿਆਉਂਦੇ ਆ। ਇਹ 100 ਦਿਨ ਦਾ ਅਸੀਂ 125 ਕਰਤਾ। ਉਹਦੇ 'ਚ ਪਰਿਆਵਰਨ ਦੀ ਪਹਿਲੋਂ ਪਾਣੀ ਦੀ ਬਚਾਉਣ ਦੀ ਗੱਲ ਨਹੀਂ ਸੀ ਹੈਗੀ, ਪਾਣੀ ਦੇ ਬਚਾਉਣ ਦੀ ਗੱਲ ਵੀ ਕਰਤੀ, ਜੀਵਿਕਾ ਦੀ ਗੱਲ ਕਰਤੀ। ਜੀਵਿਕਾ ਕੀ ਹੈ? ਬੋਟਾਨੀਕਲ ਜਿਹੜੇ ਸਾਡੇ ਪੌਦੇ ਆ ਜੋ ਸਾਡੇ ਬਚਾਉਣੇ ਆ, ਫੁੱਲ ਬੂਟੇ ਜਿਹੜੇ ਉਹ ਵੀ ਲਵਾਉਣੇ ਆ, ਅੱਗੇ ਨਹੀਂ ਸੀ ਲੱਗਦੇ ਇਸ ਸਕੀਮ ਦੇ ਅਧੀਨ, ਉਹ ਕਰ ਦਿੱਤੇ ਆ। ਇਸ ਕਰਕੇ ਕਈ ਵਾਰੀ ਰੁਜ਼ਗਾਰ ਵਧਾਇਆ। ਇੱਕ ਇਹ ਸੈਂਟਰ ਗੌਰਮੈਂਟ ਦਾ ਪੈਸਾ ਆਉਂਦਾ ਸੀ, ਇਹ ਖੁਰਦ-ਬੁਰਦ ਕਰਦੇ ਸੀ, ਇਹ ਸਾਰੇ ਖਾ ਜਾਂਦੇ, ਵੇਸਟ ਕਰਦੇ ਪੈਸੇ ਨੂੰ। ਜਿਹੜੀ ਦਿਹਾੜੀ ਗਰੀਬ ਨੂੰ ਮਿਲਦੀ, ਕੀ ਕਰਦੇ ਪਏ ਸੀ? ਜਿਹੜੀ ਸਰਕਾਰ ਬਣਦੀ ਹੈ, ਜਿਹਦਾ ਸਰਪੰਚ ਬਣਦਾ, ਉਹ ਸਰਪੰਚ ਸਾਹਿਬ, ਗੁੱਸਾ ਨਾ ਕਰਿਓ ਕੋਈ ਮੇਰਾ ਵੀਰ, ਇੱਕ ਮਿੰਟ ਜੀ, ਇੱਕ ਸਰਪੰਚ ਆਪਣੇ ਪਰਿਵਾਰ ਦੇ 20-20 ਜੀਆਂ ਦਾ ਨਾਮ ਲਿਖ ਲੈਂਦਾ, 25-25 ਜੀਆਂ ਦਾ ਨਾਮ ਲਿਖਿਆ ਯਾਰ, ਕੋਈ ਜਾਂਚ ਹੀ ਨਹੀਂ ਹੋ ਰਹੀ। ਇਸ ਕਰਕੇ ਕਿਹਾ ਕਿ ਸਟੇਟ ਇਹ 'ਚ ਹਿੱਸਾ ਪਾਵੇ।